ਬਹੁਤ ਵਧੀਆ ਲੱਗ ਰਿਹਾ ਜੀ। ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ ਤੇ ਬਾਕੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ। ਛੱਤ ਡਿੱਗਣ ਵਾਲੀ ਬਸ। ਸੱਤਿਆ ਸਾਰਾ ਜਦੋਂ ਮੀਂਹ ਆਉਂਦਾ ਤੇ ਸਾਰਾ ਚੋਂਦਾ ਔਰ ਬਾਲੇ ਵੀ ਟੁੱਟ ਗਏ ਬਸ।
ਗਲੇ ਪਏ ਆ।
ਹਾਂਜੀ, ਨਹੀਂ, ਕਿਸੇ ਵੀ ਨੇ ਨਹੀਂ ਕੀਤੀ। ਬੜੇ ਜਾਣਿਆਂ ਨੂੰ ਕਹਿ ਕੇ ਵੇਖਿਆ, ਆਪਣੇ ਰਿਸ਼ਤੇਦਾਰਾਂ ਨੂੰ ਵੀ ਕਿਹਾ, ਉਹਨਾਂ ਵੀ ਕੁਝ ਨਹੀਂ ਕੀਤਾ। ਪਾਣੀ ਵੀ ਨਹੀਂ ਹੈਗਾ, ਉਹਨਾਂ ਇਹ ਵੀ ਨਹੀਂ ਕਿਹਾ ਵੀ ਤੁਹਾਨੂੰ ਮਤਲਬ ਵੀ ਬੋਰ ਹੀ ਕਰਾ ਦਿੰਦੇ ਪਾਣੀ ਵਾਸਤੇ।
ਵਧਾਈਆਂ ਆਪ ਸਭ ਸੰਗਤ ਨੂੰ, ਅੱਜ ਗੁਰਸਿੱਖ ਬੱਚਿਆਂ ਦੇ ਸਿਰ ਦੇ ਉੱਤੇ ਛੱਤ ਆ ਗਈ। ਗੁਰਪੁਰਬ ਮੌਕੇ ਇਹਨਾਂ ਬੱਚਿਆਂ ਦੇ ਕਮਰਿਆਂ ਦਾ ਲੈਂਟਰ ਉਹ ਆਪ ਸਭ ਸੰਗਤ ਦੇ ਸਹਿਯੋਗ ਨਾਲ ਪੈ ਰਿਹਾ। ਅਸੀਂ ਆਪ ਸਭ ਸੰਗਤ ਨੂੰ ਵਧਾਈ ਵੀ ਦਿੰਨੇ ਆ ਅਤੇ ਧੰਨਵਾਦ ਵੀ ਕਰਦੇ ਆ। ਆਉਣ ਵਾਲੇ ਸਮੇਂ 'ਚ ਉਮੀਦ ਵੀ ਕਰਦੇ ਆ ਕਿ ਇਸੇ ਤਰ੍ਹਾਂ ਆਉਣ ਵਾਲੇ ਪਰਿਵਾਰਾਂ ਦੇ ਸਿਰ ਦੇ ਤੇ ਵੀ ਆਪ ਸਭ ਵੱਲੋਂ ਸਹਿਯੋਗ ਮਿਲਦਾ ਰਹੇਗਾ।